ਮਹੰਤ ਜੀ ਜੋ ਹੈ, ਇਹ ਅਸੀਂ ਅੱਜ ਤੋਂ ਨਹੀਂ, ਅਸੀਂ ਬਚਪਨ ਤੋਂ ਹੀ ਇਹਨਾਂ ਨੂੰ ਦੇਖਦੇ ਆਏ ਹਾਂ। ਔਰ ਮੰਦਰ ਦੇ ਵਿੱਚ ਕੀ ਦੂਸਰੀਆਂ ਕੋਈ ਧਾਰਮਿਕ ਸੰਸਥਾਵਾਂ ਦੀ ਸ਼ੋਭਾ ਯਾਤਰਾ ਹੋਵੇ, ਕੋਈ ਨਗਰ ਕੀਰਤਨ ਹੋਵੇ, ਤਾਂ ਸਭ ਤੋਂ ਪਹਿਲਾਂ ਮਹੰਤ ਜੀ ਹੀ ਉੱਥੇ ਜਾ ਕੇ ਪੂਜਾ ਕਰਦੇ ਰਹੇ ਨੇ।
ਮੈਨੂੰ ਯਾਦ ਆ ਰਹੀ ਉਹ ਗੱਲ, ਕਹਿੰਦੇ ਮੈਂ ਜਦ ਦੀਵਾਲੀ ਕੱਟ ਲਈ ਨਾ ਤੇ ਮੈਂ ਬਿਲਕੁਲ ਪ੍ਰੋਪਰ ਠੀਕ ਹੋ ਜਾਊਂਗਾ।
ਕਾਫੀ ਗਿਆਨ ਸੀ ਗੁਰੂ ਜੀ ਨੂੰ ਬਈ ਆਸ਼ੀਰਵਾਦ ਉਹਨਾਂ ਦਾ। ਅਸੀਂ ਕਾਵੜ ਲੈਣ ਜਾਂਦੇ ਹਾਂ ਹਰ ਸਾਲ, ਗੁਰੂ ਜੀ ਕੋ ਆਸ਼ੀਰਵਾਦ ਲੈ ਕੇ ਜਾਈਦਾ ਸੀਗਾ। ਬਾਕੀ ਸਾਡੀ ਤਾਂ ਇਹੀ ਹੈ ਕਿ ਪ੍ਰਭੂ ਸ਼ਿਵ ਸ਼ੰਕਰ ਭੋਲੇਨਾਥ ਉਹਨਾਂ ਨੂੰ ਆਪਣੇ ਚਰਨਾਂ 'ਚ ਬਿਰਾਜਮਾਨ ਕਰਨ।
ਆਦਰਨੀਆ ਮਹੰਤ ਨਰਾਇਣ ਦਾਸ ਪੁਰੀ ਜੀ ਸਾਡੇ ਸਮਾਜ ਦੇ ਇੱਕ ਮਾਰਗਦਰਸ਼ਕ ਦੇ ਤੌਰ ਦੇ ਉੱਤੇ ਪਿਤਾ ਤੁਲਿਆ, ਜਦੋਂ ਵੀ ਕੋਈ ਸਮੱਸਿਆ ਆਣੀ ਸਮਾਜ ਲਈ ਆਸ਼ੀਰਵਾਦ ਦਿੰਦੇ ਸੀ, ਮਾਰਗਦਰਸ਼ਨ ਦਿੰਦੇ ਸੀ ਔਰ ਹਿੰਦੂ ਨਿਆਂ ਪੀਠ ਦੇ ਉੱਤੇ ਉਹਨਾਂ ਦਾ ਵਿਸ਼ੇਸ਼ ਸਨੇਹ ਸੀਗਾ।
ਜਿੱਦਾਂ ਉਹਨਾਂ ਦੇ ਪਰਿਵਾਰ ਨੂੰ ਘਾਟਾ ਪਿਆ, ਮੈਨੂੰ ਸਭ ਨਾਲੋਂ ਵੱਧ ਪਿਆ। ਮੇਰਾ ਪਿਓ ਸੀ। ਅੱਜ ਬਹੁਤ ਦੁੱਖ ਦੀ ਘੜੀ ਹੈ, ਬਹੁਤ ਪਰੇਸ਼ਾਨ ਆ ਅਸੀਂ ਲੋਕ। ਔਰ ਸਨਾਤਨ ਧਰਮ ਨੂੰ ਇੱਕ ਬਹੁਤ ਵੱਡੀ ਢਾਹ ਲੱਗ ਗਈ।
ਦੇਖੋ, ਸਰੀਰਕ ਰੂਪ ਤੋਂ ਉਹ ਚਲੇ ਗਏ ਹੈ, ਬਲਕਿ ਉਹਨਾਂ ਦਾ ਸਥਾਨ ਇੱਥੇ ਹੀ ਰਹਿਣਾ ਹੈਗਾ, ਜਿੱਦਾਂ ਉਹ ਸਾਡੇ ਵਿਚਕਾਰ ਹੀ ਰਹਿਣਗੇ।
ਲੁਧਿਆਣਾ ਦੇ ਅ, ਸ਼ੰਗਲਾ ਸ਼ਿਵਾਲਾ ਦੇ ਵਿੱਚ ਚੁਤਾਲੀ ਸਾਲ ਤੋਂ ਨਾਰਾਇਣਪੁਰੀ ਜੀ ਮਹੰਤ ਆਪਣੀ ਸੇਵਾ ਨਿਭਾ ਰਹੇ ਸੀਗੇ ਇਸ ਅ, ਪ੍ਰਾਚੀਨ ਅ, ਸ਼ੰਗਲਾ ਸ਼ਿਵਾਲੇ ਮੰਦਿਰ ਦੇ ਅੰਦਰ, ਤੇ ਅੱਜ ਉਹ ਸ਼੍ਰੀ ਚਰਨਾਂ ਦੇ ਵਿੱਚ ਜਾ ਵਿਰਾਜੇ ਨੇ। ਅ, ਬੜੇ ਹੀ ਦੁੱਖਦ ਸਮਾਚਾਰ ਜਿਹੜੇ ਕਿ ਆ ਕੱਲ ਰਾਤ ਨੂੰ ਸਾਨੂੰ ਅ, ਮਿਲਿਆ ਹੋਇਆ ਕਿ ਸ਼੍ਰੀ ਅ, ਨਾਰਾਇਣਪੁਰੀ ਜੀ ਅ, ਸ਼੍ਰੀ ਚਰਨਾਂ ਵਿੱਚ ਜਾ ਵਿਰਾਜੇ ਨੇ। ਇੱਥੇ ਅ, ਅ, ਕੁਛ ਅ, ਇੱਥੇ ਪਹੁੰਚੇ ਨੇ, ਉਹਨਾਂ ਦੇ ਸ਼੍ਰੀ ਚਰਨਾਂ ਜਿਹੜੇ ਨਾਰਾਇਣ ਜੀ ਅੰਤਰ ਧਿਆਨ ਹੋਏ ਨੇ ਨਾਰਾਇਣਪੁਰੀ ਜੀ। ਅ, ਅੰਕੁਸ਼ ਜੀ, ਕਿਸ ਤਰ੍ਹਾਂ ਬਹੁਤ ਦੁਖਦ ਘੜੀ ਸਾਹਮਣੇ ਆਈ ਹੈ ਕਿ ਸ਼੍ਰੀ ਚਰਨਾਂ ਦੇ ਵਿੱਚ ਵਿਰਾਜੇ ਨੇ ਨਾਰਾਇਣਪੁਰੀ ਜੀ, ਕਿਸ ਤਰ੍ਹਾਂ ਕੀ ਕਹਿਣਾ ਚਾਹ ਰਹੇ ਹੋ?
ਅ, ਦੇਖੋ ਜੀ, ਸਾਰੇ ਸਮਾਜ ਲਈ, ਹਰ ਵਰਗ ਦੇ ਸਮਾਜ ਲਈ ਬਹੁਤ ਵੱਡਾ ਘਾਟਾ ਵਾ ਸਾਡੇ ਮਹੰਤ ਨਾਰਾਇਣ ਦਾਸ ਪੁਰੀ ਜੀ, ਜੋ ਸਾਡੇ ਵਿਚਕਾਰ ਹੁਣ ਸਰੀਰਕ ਤੌਰ ਤੇ ਨਹੀਂ ਰਹੇ, ਪਰ ਆਤਮਿਕ ਤੌਰ ਤੇ ਉਹ ਸਾਡੇ ਨਾਲ ਜੁੜੇ ਰਹਿਣਗੇ। ਸਮਾਜ ਦੀ ਧਾਰਮਿਕ, ਸਮਾਜਿਕ, ਕਿਸੇ ਵੀ ਵਰਗ ਦਾ ਕੋਈ ਕੰਮ ਹੋਵੇ, ਉਹਦੇ 'ਚ ਇਹਨਾਂ ਦਾ ਆਸ਼ੀਰਵਾਦ ਅਸੀਂ ਹਰ ਵੇਲੇ ਇੱਥੋਂ ਸ਼ੰਗਲਾ ਸ਼ਿਵਾਲਾ ਮੰਦਿਰ, ਪ੍ਰਾਚੀਨ ਸ਼ੰਗਲਾ ਸ਼ਿਵਾਲਾ ਮੰਦਿਰ ਤੋਂ ਲੈ ਕੇ ਹੀ ਨਿਕਲਦੇ ਸੀ। ਔਰ ਮੈਨੂੰ ਨਹੀਂ ਲੱਗਦਾ ਵੀ ਇਸ ਦਰ ਤੇ ਆਏ ਕਿਸੇ ਨੂੰ ਕਦੀ ਖਾਲੀ ਹੱਥ ਮੁੜਿਆ ਹੋਵੇ। ਇਹਨਾਂ ਦਾ ਜਾਣਾ ਸਾਡੇ ਲਈ ਬਹੁਤ ਜ਼ਿਆਦਾ ਦੁਖਦਾਈ ਘਾਟਾ ਵੈ, ਜੋ ਕਦੀ ਨਹੀਂ ਪੂਰਾ ਹੋ ਸਕਦਾ। ਸਾਡੇ ਦਿਲਾਂ 'ਚ ਤਾਂ ਉਹ ਹਮੇਸ਼ਾ ਰਹਿਣਗੇ ਹੀ ਰਹਿਣਗੇ, ਪਰ ਇਹਨਾਂ ਦਾ ਚਲੇ ਜਾਣਾ, ਪਿੱਛੇ ਕਾਫੀ ਸਮੇਂ ਤੋਂ ਬਿਮਾਰ ਵੀ ਸੀਗੇ, ਜਦੋਂ ਮੈਂ ਮਿਲਣ ਆਉਂਦਾ ਸੀਗਾ ਬਹੁਤ ਪਿਆਰ ਨਾਲ ਆਸ਼ੀਰਵਾਦ ਆਪਣਾ ਦਿੰਦੇ ਸੀਗੇ ਤੇ ਸਭ ਨੂੰ ਸਿਰਫ ਰੱਬ ਨਾਲ ਜੁੜਨ ਦਾ ਹੀ ਉਹ ਇੱਕੋ ਇੱਕ ਉਦੇਸ਼ ਦਿੰਦੇ ਸੀਗੇ। ਪਰ ਬੋਲਣ ਯੋਗ ਹੈ ਨਹੀਂ ਹੁਣ ਇਸ ਵੇਲੇ ਕੁਛ।
ਹੂੰ ਤੇ ਸਰ, ਬਹੁਤ ਵੱਡਾ ਘਾਟਾ, ਬਹੁਤ ਯਾਦਗਾਰ, ਬਹੁਤ ਇਸ ਮੰਦਿਰ ਦੇ ਵਿੱਚੋਂ ਭੋਲੇਨਾਥ ਜੀ ਕਿਰਪਾ ਜੀ ਵਾ- ਨਾਲ ਮ- ਨਾਰਾਇਣ ਜੀ ਪੁਰੀ ਮਹੰਤ ਜੀ ਦੀ ਕਿਰਪਾ ਦੇ ਨਾਲ ਬਹੁਤ ਕੁਝ ਪਾਇਆ ਹਨਾ, ਅ, ਬਹੁਤ ਅਟੂਟ ਦਰਸ਼ਨ ਪਾਏ ਉਹਨਾਂ ਦੇ, ਅਲੱਗ-ਅਲੱਗ ਤਰ੍ਹਾਂ ਦੀਆਂ ਲੀਲਾਵਾਂ ਦੇਖੀਆਂ ਇਸ ਮੰਦਿਰ ਦੇ ਵਿੱਚ, ਠੀਕ ਹੈ। ਤੇ ਅੱਜ ਉਹ ਸਾਡੇ ਵਿੱਚ ਨਹੀਂ ਰਹੇ, ਸ਼੍ਰੀ ਚਰਨਾਂ ਵਿੱਚ ਜਾ ਵਿਰਾਜੇ ਨੇ, ਸ਼੍ਰੀ ਪ੍ਰਭੂ ਮਹਾਦੇਵ ਚਰਨਾਂ ਵਿੱਚ ਵਿਰਾਜੇ ਨੇ। ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਦੁਖਦ ਘੜਾ, ਅ, ਕਿੰਨੀ ਕੁ ਦੁਖਦ ਘੜੀ ਜਿਹੜੀ ਆ ਮੁੜੀ ਹੈ?
ਦੇਖੋ ਜੀ, ਇਹਦੇ ਵਿੱਚ ਤਾਂ ਕੋਈ ਸੋਚਣ ਵਾਲੀ ਗੱਲ ਨਹੀਂ ਹੈ, ਇਹ ਬੜੀ ਦੁੱਖ ਦੀ ਘੜੀ ਹੈ। ਔਰ ਮਹੰਤ ਜੀ ਜੋ ਹੈ, ਇਹ ਅਸੀਂ ਅੱਜ ਤੋਂ ਨਹੀਂ, ਅਸੀਂ ਬਚਪਨ ਤੋਂ ਹੀ ਇਹਨਾਂ ਨੂੰ ਦੇਖਦੇ ਆਏ ਹਾਂ। ਔਰ ਮੰਦਿਰ ਦੇ ਵਿੱਚ ਕੀ ਦੂਸਰੀਆਂ ਕੋਈ ਧਾਰਮਿਕ ਸੰਸਥਾਵਾਂ ਦੀ ਸ਼ੋਭਾ ਯਾਤਰਾ ਹੋਵੇ, ਕੋਈ ਨਗਰ ਕੀਰਤਨ ਹੋਵੇ, ਤਾਂ ਸਭ ਤੋਂ ਪਹਿਲਾਂ ਮਹੰਤ ਜੀ ਹੀ ਉੱਥੇ ਜਾ ਕੇ ਪੂਜਾ ਕਰਦੇ ਰਹੇ ਨੇ। ਔਰ ਹੁਣ ਵੀ ਇਹ ਸਾਡੇ ਅੱਖਾਂ ਦੇ ਸਾਹਮਣੇ, ਮੈਂ ਹੁਣੇ ਵੀ ਦੇਖ ਕੇ ਆਇਆ, ਐਂ ਲੱਗਦਾ ਕਿ ਉਹਨਾਂ ਦਾ ਰੂਪ ਹਾਲੇ ਵੀ ਸਾਡੀ ਅੱਖਾਂ ਦੇ ਸਾਹਮਣੇ ਹੈ, ਜਿੰਦਾ ਹੈ, ਲੇਕਿਨ ਉਹ ਸਾਡੇ ਵਿੱਚ ਨਹੀਂ ਰਹੇ।
ਹੂੰ ਹੂੰ
ਬਹੁਤ ਹੀ ਦੁੱਖ ਦੀ ਘਟਨਾ ਹੈ। ਤੇ ਅਸੀਂ ਸ਼ੁਰੂ ਤੋਂ ਹੀ ਇਹ ਸ਼ੰਗਲਾ ਵਾਲੇ ਸ਼ਿਵਾਲੇ ਮੰਦਿਰ ਦੇ ਵਿੱਚ ਆ ਰਹੇ ਹਾਂ, ਇਹਨਾਂ ਤੋਂ ਆਸ਼ੀਰਵਾਦ ਲੈ ਕੇ ਜਾਂਦੇ ਰਹੇ ਹਾਂ, ਸਾਡੇ ਬੱਚੇ ਵੀ ਆਉਂਦੇ ਨੇ ਸਾਰੇ। ਔਰ ਇਸ ਦੀ ਮਹਾਨਤਾ ਬਹੁਤ ਹੈ, ਕੋਈ ਸਾਡੇ ਵਾਸਤੇ ਨਹੀਂ ਹੈ, ਸਾਰਾ ਸਾਰਾ ਲੁਧਿਆਣਾ ਕੀ ਸਾਰੇ ਹੋਰ ਕਈ ਸ਼ਹਿਰਾਂ ਦੇ ਬੱਚੇ ਵੀ ਇੱਥੇ ਸ਼ੰਗਲਾ ਵਾਲੇ ਸ਼ਿਵਾਲੇ ਆਉਂਦੇ ਨੇ, ਹਰ ਹਰ ਮਹਾਦੇਵ ਕਹਿ ਕੇ ਜਾਂਦੇ ਨੇ। ਮੈਂ ਇੰਨਾ ਹੀ ਕਹਿੰਦਾ ਹੋਇਆ।
ਬਿਲਕੁਲ, ਅ, ਬਹੁਤ ਦਰਸ਼ਨ, ਅਟੂਟ ਦਰਸ਼ਨ ਤੁਸੀਂ ਕੀਤੇ ਅੰਦਰ ਜਾ ਕੇ, ਅ, ਕਿਸ ਤਰ੍ਹਾਂ ਦਾ ਸਰੂਪ ਲੱਗ ਰਿਹਾ ਉਹਨਾਂ ਦਾ, ਕਿਸ ਤਰ੍ਹਾਂ ਦੀਆਂ ਭਾਵਨਾਵਾਂ ਲੱਗ ਰਹੀਆਂ ਇਸ ਟਾਈਮ?
ਦੇਖੋ ਜੀ, ਜੋ ਹਿੰਦੂ ਧਰਮ 'ਚ, ਸਾਡੇ ਸਨਾਤਨ ਧਰਮ 'ਚ ਅੱਜ ਜੋ ਘਾਟਾ ਹੋਇਆ ਨਾ, ਇਹ ਸ਼ਾਇਦ ਪੂਰਾ ਹੋਣ ਵਾਲਾ ਘਾਟਾ ਨਹੀਂ ਹੈ, ਕਿਉਂਕਿ ਮਹੰਤ ਜੀ ਨੂੰ ਜਦੋਂ ਹੁਣੀ ਦਰਸ਼ਨ ਕਰਕੇ ਆਏ, ਦੇਖੋ ਸਰੀਰਕ ਰੂਪ ਤੋਂ ਚਲੇ ਗਏ ਹੈ, ਬਲਕਿ ਉਹਨਾਂ ਦਾ ਸਥਾਨ ਇੱਥੇ ਹੀ ਰਹਿਣਾ ਹੈਗਾ, ਜਿੱਦਾਂ ਉਹ ਸਾਡੇ ਵਿਚਕਾਰ ਹੀ ਰਹਿਣਗੇ ਹਮੇਸ਼ਾ ਹੀ। ਔਰ ਮਹੰਤ ਜੀ ਦਾ ਹਮੇਸ਼ਾ ਆਸ਼ੀਰਵਾਦ ਰਿਹਾ ਸਾਡੇ ਤੇ। ਔਰ ਮਹੰਤ ਜੀ ਨੂੰ ਮੈਂ ਕੁਝ ਸਮਾਂ ਪਹਿਲੇ ਮਿਲ ਕੇ ਗਿਆ, ਜਦੋਂ ਮਹੰਤ ਜੀ ਨੇ ਇੱਕੋ ਹੀ ਗੱਲ ਕਹੀ ਸੀਗੀ, ਮੈਨੂੰ ਯਾਦ ਆਉਂਦੀ ਹੈ ਹੁਣ, ਬਈ ਮੈਂ ਦੀਵਾਲੀ ਤੱਕ, ਜੇ ਮੈਂ ਦੀਵਾਲੀ ਦੇਖ ਲਈ ਤੇ ਫਿਰ ਮੈਂ ਬਿਲਕੁਲ ਠੀਕ ਰਹੂੰਗਾ।
ਹੂੰ
ਔਰ ਮੈਨੂੰ ਯਾਦ ਆ ਰਹੀ ਉਹ ਗੱਲ, ਕਹਿੰਦੇ ਮੈਂ ਜਦ ਦੀਵਾਲੀ ਕੱਟ ਲਈ ਨਾ ਤੇ ਮੈਂ ਬਿਲਕੁਲ ਪ੍ਰੋਪਰ ਠੀਕ ਹੋ ਜਾਊਂਗਾ।
ਹੂੰ
ਬਟ ਉਹੀ ਗੱਲ ਉਹਨਾਂ ਦੇ ਮੂੰਹੋਂ ਨਿਕਲੀ, ਕਹਿੰਦੇ ਜੇ ਮੈਂ ਦੀਵਾਲੀ ਨਹੀਂ ਕੱਟੀ ਤੇ ਸਮਝ ਲਿਓ ਮੇਰਾ ਸ਼ੁਰੂ ਹੋਣਾ। ਮੈਂ ਨਮਨ ਕਰਦਾ ਹਾਂ, ਕੋਟੀ ਕੋਟੀ ਨਮਨ ਕਰਦਾ ਹਾਂ, ਹੇ ਪ੍ਰਮਾਤਮਾ ਆਪਣੇ ਨਿਵਾਸ 'ਤੇ ਸਥਾਨ ਦੇ ਪ੍ਰਭੂ।
ਹੂੰ ਬਿਲਕੁਲ, ਅ, ਹੋਰ ਵੀ ਅ, ਇੱਥੇ ਅੰਦਰ ਦਰਸ਼ਨ ਕਰਕੇ ਆਏ ਨੇ। ਅੱਛਾ, ਸ਼੍ਰੀ ਚਰਨਾਂ 'ਚ ਜਾ ਵਿਰਾਜੇ ਨੇ ਅ, ਨਾਰਾਇਣਪੁਰੀ ਜੀ, ਤੇ ਕਿਸ ਤਰ੍ਹਾਂ ਤੁਸੀਂ ਦਰਸ਼ਨ ਕਰਕੇ ਆਏ ਹੋ, ਕਿੰਨਾ ਕੁ ਮਨ ਨੂੰ ਅੰਦਰ ਭਾਵੁਕ?
ਦੇਖੋ ਜੀ, ਮਨ ਨੂੰ ਬਹੁਤ ਜ਼ਿਆਦਾ ਧੱਕਾ ਲੱਗਿਆ ਸਾਡੇ।
ਕਾਫੀ ਗਿਆਨ ਸੀ ਗੁਰੂ ਜੀ ਨੂੰ ਵੀ ਆਸ਼ੀਰਵਾਦ ਉਹਨਾਂ ਦਾ। ਅਸੀਂ ਕਾਵੜ ਲੈਣ ਜਾਂਦੇ ਹਾਂ ਹਰ ਸਾਲ, ਗੁਰੂ ਜੀ ਕੋ ਆਸ਼ੀਰਵਾਦ ਲੈ ਕੇ ਜਾਈਦਾ ਸੀਗਾ ਔਰ ਆਸ਼ੀਰਵਾਦ ਲੈ ਕੇ ਉਹਨਾਂ ਦੀ ਛਤਰ ਛਾਇਆ ਦੇ ਲੈ ਕੇ ਕਾਵੜ ਪ੍ਰਭੂ ਨੂੰ ਸਮਰਪਿਤ ਕਰੀਦੀ ਸੀ। ਮਨ ਨੂੰ ਇੱਕਦਮ ਝਟਕਾ ਲੱਗਿਆ ਜਦੋਂ ਰਾਤੀ ਪਤਾ ਲੱਗਾ ਕਿ ਗੁਰੂ ਜੀ ਪ੍ਰਭੂ ਚਰਨਾਂ 'ਚ ਬਿਰਾਜ ਗਏ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਉਹਨਾਂ ਨੂੰ।
ਹੂੰ ਅੱਛਾ, ਮਹਾਸ਼ਿਵਰਾਤਰੀ ਵਾਲੇ ਦਿਨ ਵੀ ਮਹਾ ਪ੍ਰਭੂ ਜੀ ਇੱਥੇ ਸੀਗੇ, ਮਹੰਤ ਜੀ ਸੀਗੇ ਇੱਥੇ, ਉਹ ਉਹ ਪਲ ਕਿਸ ਤਰ੍ਹਾਂ ਦੇ ਸੀਗੇ ਪਲ, ਕਿਉਂਕਿ ਹੁਣ ਮਹਾਸ਼ਿਵਰਾਤਰੀ ਵੀ ਆਏਗੀ ਅੱਗੇ ਹਨਾ, ਉਹ ਕਿਤੇ ਨਾ ਕਿਤੇ ਪਲ ਬਹੁਤ ਯਾਦ ਆਉਂਦੇ ਹੋਗੇ, ਕਿਉਂਕਿ ਅਸੀਂ ਮਹੰਤ ਜੀ ਨਾਲ ਬਹੁਤ ਹੀ ਮਤਲਬ ਆਰਾਮ ਦੇ ਨਾਲ ਗੱਲਾਂ ਕਰਦੇ, ਇਹ ਬੱਚੇ ਸੀਗੇ ਉਹਨਾਂ ਦੇ ਅਸੀਂ।
ਉਹ ਯਾ ਬਿਲਕੁਲ ਜੀ, ਉਹ ਪਲ ਤਾਂ ਯਾਦ ਆਣਗੇ। ਮਹੰਤ ਜੀ ਛਤਰ ਛਾਇਆ ਦੇ ਮਹੰਤ ਜੀ ਕੋ ਅਸੀਂ ਆਸ਼ੀਰਵਾਦ ਲੈ ਕੇ ਤੇ ਫਿਰ ਯਾਤਰਾ ਤੇ ਜਾਈਦਾ ਸੀਗਾ ਜੀ, ਤੇ ਜਦੋਂ ਆਣਾ ਉਦੋਂ ਵੀ ਉਹਨਾਂ ਦੇ ਨਾਲ ਰਲ ਕੇ ਉਹਨਾਂ ਆਸ਼ੀਰਵਾਦ ਨਾਲ ਪ੍ਰਭੂ ਨੂੰ ਜਲ ਸਮਰਪਿਤ ਕਰੀਦਾ ਸੀ। ਹੁਣ ਜਦੋਂ ਉਹ ਸ਼ਨ ਆਏਗਾ ਤਾਂ ਪ੍ਰਭੂ ਜੀ ਯਾਦ ਤਾਂ ਬਹੁਤ ਆਏਗੀ। ਬਾਕੀ ਸਾਡੀ ਤਾਂ ਇਹੀ ਹੈ ਕਿ ਪ੍ਰਭੂ ਸ਼ਿਵ ਸ਼ੰਕਰ ਭੋਲੇਨਾਥ ਉਹਨਾਂ ਨੂੰ ਆਪਣੇ ਚਰਨਾਂ 'ਚ ਬਿਰਾਜਮਾਨ ਕਰਨ, ਉਹਨਾਂ ਨੂੰ ਸ਼ਾਂਤੀ ਦੇ।
ਅੱਛਾ, ਖੁਰਾਨਾ ਹੀ ਕਿਸ ਤਰ੍ਹਾਂ ਦੇ ਦਿਓ?
ਦੇਖੋ ਜੀ, ਆ ਜਿਹੜਾ ਦੁੱਖ, ਬਹੁਤ ਹੀ ਦੁਖਦ ਵਾਪਰਾ ਵਾਪਰਿਆ ਤੇ ਜਿਹੜੇ ਮਹੰਤ ਜੀ ਸੀਗੇ, ਸਾਡੇ ਸਿਰ ਤੇ ਹੱਥ ਰੱਖਦੇ ਸੀਗੇ, ਸਾਨੂੰ ਆਸ਼ੀਰਵਾਦ ਹੀ ਦਿੰਦੇ ਸੀਗੇ। ਉਹਨਾਂ ਦਾ ਬੈਠਣਾ ਹੀ ਸਾਡੇ ਵਾਸਤੇ ਬਹੁਤ ਕੁਝ ਸੀਗਾ ਜੀ। ਸਾਰਾ ਮੰਦਿਰ ਦਾ ਦੇਖਭਾਲ ਜਿਹੜਾ ਹਿੰਦੂ ਸਮਾਜ ਦਾ ਸਾਰਾ ਕਰਤਾ ਕਰਤਾ ਹੀ ਹੋਈ ਸੀਗੇ। ਅਸੀਂ ਉਹਨਾਂ ਕੋਲ ਪੁੱਛ ਕੇ ਹੀ ਸਾਰੇ ਕੰਮ ਕਰਦੇ ਹੁੰਦੇ ਸੀਗੇ। ਜੋ ਆ ਦੁਖਦ ਵਾਪਰਾ ਵਾਪਰਿਆ, ਇਹਨੂੰ ਤਾਂ ਕੋਈ ਨਹੀਂ ਭਰ ਸਕਦਾ ਜੀ, ਲੇਕਿਨ ਅਸੀਂ ਆਹੀ ਕਹਿੰਦੇ ਹਾਂ ਹਿੰਦੂ ਸਮਾਜ ਨੂੰ ਸਾਰੇ ਇਕਜੁੱਟ ਹੋ ਕੇ ਇਹਨਾਂ ਨੂੰ ਸ਼ਰਧਾਂਜਲੀ ਦੇਣ।
ਦੇਖੋ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਸ਼ਿਵਰਾਤਰੀ ਇੱਥੇ ਹੁਣੇ ਹੀ ਆਈ ਹੈ, ਉਸ ਤੋਂ ਬਾਅਦ ਹੁਣੇ ਥੋੜ੍ਹੀ ਦੇਰ ਪਹਿਲਾਂ ਇੱਥੇ ਮਹਾਕਾਲ ਦੀ ਬਹੁਤ ਬ- ਅੱਛੀ ਔਰ ਬੜੀ ਆਰਤੀ ਹੋਈ ਹੈ। ਉਦੋਂ ਵੀ ਅਸੀਂ ਮਹੰਤ ਜੀ ਕੋਲੋਂ ਬੈਠੇ ਰਹੇ ਹਾਂ, ਆਸ਼ੀਰਵਾਦ ਲੈਂਦੇ ਰਹੇ ਹਾਂ ਔਰ ਮਹਾਕਾਲ ਤੋਂ ਬੜੀ ਆਰਤੀ ਮੈਂ ਨਹੀਂ ਸਮਝਦਾ ਵੀ ਕੋਈ ਹੁੰਦੀ ਹੋਵੇ।
ਬਿਲਕੁਲ, ਬੜੇ ਹੀ ਦੂਰੋਂ ਦੂਰੋਂ ਸ਼ਰਧਾਲੂ ਇੱਥੇ ਆ ਰਹੇ ਨੇ, ਤੁਹਾਨੂੰ ਅੰਦਰ ਵੀ ਲੈ ਕੇ ਚੱਲਾਂਗੇ। ਮਹਾਪ੍ਰਭੂ ਜੀ ਵੀ ਇੱਥੇ ਆਏ ਨੇ, ਮਹਾਪ੍ਰਭੂ ਜੀ ਨਾਲ ਵੀ ਗੱਲਬਾਤ ਜ਼ਰੂਰ ਕਰਨ ਦੀ ਕਰਨ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸ਼੍ਰੀ ਮਹਾਦੇਵ ਜੀ ਦੇ ਚਰਨਾਂ ਦੇ ਵਿੱਚ ਜਾ ਵਿਰਾਜੇ ਨੇ ਸ਼੍ਰੀ ਮਹੰਤ ਨਾਰਾਇਣਪੁਰੀ ਜੀ। ਪ੍ਰਵੀਨ ਡੰਗ ਜੀ, ਕਿਸ ਤਰ੍ਹਾਂ ਦੇਖਦੇ ਹੋ ਸ਼੍ਰੀ ਚਰਨਾਂ ਦੇ ਵਿੱਚ, ਮਹਾਦੇਵ ਜੀ ਦੇ ਚਰਨਾਂ ਦੇ ਵਿੱਚ ਲੀਨ ਹੋ ਗਏ ਨੇ, ਅੰਤਰ ਧਿਆਨ ਹੋ ਗਏ ਨੇ, ਸਾਨੂੰ ਛੱਡ ਕੇ ਵਿਛੋੜਾ ਪਾ ਕੇ ਇੱਥੋਂ ਚਲੇ ਗਏ ਨੇ?
ਸਾਲੋਂ ਸਾਲ ਤੋਂ ਆਦਰਨੀਆ ਮਹੰਤ ਨਰਾਇਣ ਦਾਸ ਪੁਰੀ ਜੀ ਸਾਡੇ ਸਮਾਜ ਦੇ ਇੱਕ ਮਾਰਗਦਰਸ਼ਕ ਦੇ ਤੌਰ ਦੇ ਉੱਤੇ ਪਿਤਾ ਤੁਲਿਆ, ਜਦੋਂ ਵੀ ਕੋਈ ਸਮੱਸਿਆ ਆਣੀ ਸਮਾਜ ਲਈ ਆਸ਼ੀਰਵਾਦ ਦਿੰਦੇ ਸੀ, ਮਾਰਗਦਰਸ਼ਨ ਦਿੰਦੇ ਸੀ ਔਰ ਹਿੰਦੂ ਨਿਆਂ ਪੀਠ ਦੇ ਉੱਤੇ ਉਹਨਾਂ ਦਾ ਵਿਸ਼ੇਸ਼ ਸਨੇਹ ਸੀਗਾ। ਤੇ ਅੱਜ ਜਿਹੜਾ ਉਹਨਾਂ ਦਾ ਕੀ ਕਹਿੰਦੇ ਅਪੂਰਨੀਆ ਸ਼ਤੀ ਹੋਈ ਹੈ, ਪਰਮਾਤਮਾ ਦੇ ਚਰਨਾਂ 'ਚ ਜਾ ਵਿਰਾਜੇ ਨੇ। ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਪੂਰੇ ਸਮਾਜ ਨੂੰ ਇਹ ਜਿਹੜਾ ਨੁਕਸਾਨ ਹੋਇਆ ਝੱਲਣ ਦੀ ਸ਼ਕਤੀ ਮਿਲੇ ਔਰ ਪਰਮਪਿਤਾ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ। ਜੈ ਸ਼੍ਰੀ ਰਾਮ, ਜੈ ਭੋਲੇਨਾਥ।
ਬਿਲਕੁਲ, ਸ- ਅ, ਅੰਦਰ ਵੀ ਅਸੀਂ ਜਾਵਾਂਗੇ ਕਿਉਂਕਿ ਇੱਕ ਵਜੇ ਦਾ ਜਿਹੜਾ ਟਾਈਮ ਦਿੱਤਾ ਗਿਆ ਸੀਗਾ। ਅ, ਸ਼੍ਰੀ ਮਹਾ ਪ੍ਰਭੂ ਜਿਹੜੇ ਅ, ਮਹੰਤ ਜੀ ਨਾਰਾਇਣ ਪੁਰੀ ਜੀ ਸੀਗੇ, ਉਹਨਾਂ ਦੇ ਤੁਹਾਨੂੰ ਅੰਤਿਮ ਦਰਸ਼ਨ ਜ਼ਰੂਰ ਅਸੀਂ ਕਰਵਾਵਾਂਗੇ ਕਿ ਕਿਸ ਤਰ੍ਹਾਂ ਉਹ ਪਰਮਾਤਮਾ ਦੇ ਚਰਨਾਂ ਦੇ ਵਿੱਚ ਹੁਣ ਲੀਨ ਹੋਏ ਨੇ। ਤੇ ਇਹ ਤਸਵੀਰਾਂ ਜਿਹੜੀਆਂ ਮੈਂ ਤੁਹਾਨੂੰ ਦਿਖਾਊਂਗਾ। ਉਹ ਮੰਦਿਰ ਦੇ ਵਿੱਚ ਆਉਂਦੇ ਸੀਗੇ, ਮੱਥਾ ਟੇਕਦੇ ਸੀਗੇ ਤੇ ਮਹੰਤ ਜੀ ਨਾਲ ਅਕਸਰ ਹੀ ਰੋਜ਼ ਹੀ ਰੋਜ਼ਾਨਾ ਉਹਨਾਂ ਦੀ ਮੁਲਾਕਾਤ ਹੁੰਦੀ ਰਹਿੰਦੀ ਸੀਗੀ। ਅ, ਮੇਰੇ ਨਾਲ ਰਜੀਵ ਟੰਡਨ ਰਜੀਵ ਟੰਡਨ ਜੀ ਅੱਜ ਚਰਨਾਂ ਦੇ ਵਿੱਚ ਲੀਨ ਹੋਏ ਨੇ ਪ੍ਰਭੂ ਜੀ ਨਾਰਾਇਣ ਜੀ ਮਹੰਤ ਜੀ, ਤੇ ਕਿਸ ਤਰ੍ਹਾਂ ਦੁਖਦ ਇਹ ਸਮਾਚਾਰ ਜਦੋਂ ਸਾਨੂੰ ਆਇਆ ਵਾ, ਕਿਸ ਤਰ੍ਹਾਂ ਦੇ?
ਗਹਿਰਾ ਸਦਮਾ ਲੱਗਿਆ ਸ਼ਿਵ ਭਗਤਾਂ ਨੂੰ, ਮਹੰਤ ਨਰਾਇਣ ਦਾਸ ਜੀ ਦੇ ਸੇਵਕਾਂ ਨੂੰ, ਪੂਰਾ ਲੁਧਿਆਣੇ। ਮੈਂ ਇਹ ਨਹੀਂ ਕਹਾਂਗਾ ਵੀ ਰਾਜੀਵ ਟੰਡਨ ਜਾਂ ਸ਼ਿਵ ਸੈਨਾ ਪੰਜਾਬ ਨੂੰ ਲੱਗਿਆ, ਧਾਰਮਿਕ ਹਿੰਦੂ ਸੰਗਠਨ ਨੂੰ ਲੱਗਿਆ, ਪੂਰੇ ਸ਼ਹਿਰ ਦੇ ਵਿੱਚ ਸ਼ੋਕ ਦੀ ਲਹਿਰ ਹੈ। ਅਲੱਗ-ਅਲੱਗ ਸੰਸਥਾਵਾਂ ਦੇ ਪ੍ਰਤੀਨਿਧੀ, ਐਮ ਐਲ ਏ ਸਾਹਿਬ, ਸਭ ਗੁਰੂ ਜੀ ਦੇ ਇਸ ਦੇ ਸਮਾਧੀ ਦੇ ਟਾਈਮ ਇੱਥੇ ਪਹੁੰਚ ਰਹੇ ਨੇ ਤੇ ਸ਼ੋਕ ਵਿਅਕਤ ਕਰ ਰਹੇ ਨੇ।
ਅੱਛਾ ਸਰ, ਅ, ਕਿਤੇ ਨਾ ਕਿਤੇ ਤੁਸੀਂ ਵੀ ਰੋਜ਼ ਮਿਲਦੇ ਸੀਗੇ, ਕੋਈ ਕੋਈ ਆਖਰੀ ਗੱਲ ਕਹੀ ਹੋਵੇ ਉਹਨਾਂ ਨੇ, ਕੋਈ ਗੱਲ ਬਾਤ ਕੋਈ ਯਾਦ ਹੋਵੇ?
ਜਿੰਨਾ ਮਰਜ਼ੀ ਮਹੰਤ ਜੀ ਦਾ ਸਵਾਸਥ ਖਰਾਬ ਹੋਵੇ, ਪਰ ਉਹਨਾਂ ਨੇ ਹਰ ਸਮਾਗਮ 'ਚ ਹਿੱਸਾ ਲੈਣਾ ਹੀ ਲੈਣਾ। ਲਾਸਟ ਪ੍ਰੋਗਰਾਮ ਦੁਸ਼ਹਿਰਾ ਉਤਸਵ ਸੀ ਰਾਮਲੀਲਾ ਗਰਾਊਂਡ ਦ੍ਰਿਸ਼ੀ ਦੇ ਵਿੱਚ, ਸਵਾਸਥ ਇੰਨਾ ਖਰਾਬ ਸੀ ਬੈਠ ਨਹੀਂ ਹੋ ਪਾ ਰਹੇ, ਪਰ ਫਿਰ ਵੀ ਨਹੀਂ, ਕਹਿੰਦੇ ਮੇਰੇ ਪ੍ਰਭੂ ਦਾ ਉਤਸਵ ਹੋ ਰਿਹਾ ਵੀ ਮੈਂ ਉਹ 'ਚ ਭਾਗ ਲੈਣਾ ਹੀ ਲੈਣਾ। ਮਤਲਬ ਸਰੀਰ ਦੀ ਸਿਹਤ ਇੰਨੀ ਖਰਾਬ ਸੀਗੀ, ਫਿਰ ਵੀ ਭਾਗ ਲੈਂਦੇ ਸੀ ਹਰ ਜਗ੍ਹਾ।
ਅ, ਬਿਲਕੁਲ। ਸ਼ਾਮ ਮਲਹੋਤਰਾ ਜੀ, ਮਲਹੋਤਰਾ ਸਾਹਿਬ, ਤੁਸੀਂ ਵੀ ਅਕਸਰ ਰੋਜ਼ ਸਵੇਰੇ ਆਉਂਦੇ ਸੀਗੇ, ਨਤਮਸਤਕ ਹੁੰਦੇ ਸੀਗੇ ਭੋਲੇਨਾਥ ਜੀ ਦੇ ਅੱਗੇ, ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਮਹੰਤ ਜੀ ਨੂੰ ਤੁਸੀਂ ਮਿਲ ਕੇ ਜ਼ਰੂਰ ਜਾਣਾ। ਆਓ ਬਿਲਕੁਲ, ਅ, ਕਿਤੇ ਨਾ ਕਿਤੇ ਅ, ਭਾਵੁਕ ਨਜ਼ਰ ਆਉਂਦੇ ਨੇ। ਆ ਨੀਰਜ ਜੀ, ਬਹੁਤ ਦੁਖਦ ਘੜੀ ਆ, ਕਿਸ ਤਰ੍ਹਾਂ ਦੇਖਦੇ ਹੋ ਮਹੰਤ ਜੀ ਨੂੰ ਤੁਸੀਂ? ਤੁਸੀਂ ਤਾਂ ਰੋਜ਼ ਹੀ ਉਹਨਾਂ ਦੇ ਚਰਨਾਂ ਦੇ ਵਿੱਚ ਹੀ ਹੁੰਦੇ ਸੀਗੇ, ਲੀਨ ਅ, ਬੈਠੇ ਹੁੰਦੇ ਸੀਗੇ।
ਇਹ ਜਿੱਦਾਂ ਉਹਨਾਂ ਦੇ ਪਰਿਵਾਰ ਨੂੰ ਘਾਟਾ ਪਿਆ, ਮੈਨੂੰ ਸਭ ਨਾਲੋਂ ਵੱਧ ਪਿਆ।
ਹੂੰ
ਮੇਰਾ ਪਿਓ ਸੀ, ਜਿੰਨਾ ਕੁ ਨੁਕਸਾਨ ਮੈਨੂੰ ਆਪਣੇ ਪਿਓ ਦੇ ਮਰਨ ਤੋਂ ਨਹੀਂ ਹੋਇਆ ਸੀ, ਅੱਜ ਜਿਹੜਾ ਮੈਨੂੰ ਨੁਕਸਾਨ ਹੋਇਆ।
ਹੂੰ ਹੂੰ
ਅੱਜ ਮੈਂ ਜੇ ਜਿਸ ਸਥਾਨ ਤੇ ਖੜਾ, ਪੋਜੀਸ਼ਨ ਤੇ ਖੜਾ, ਇਹ ਮਹੰਤ ਜੀ ਦੀ ਬਦੌਲਤ ਸੀਗਾ। ਅੱਜ ਉਹ ਮੇਰਾ ਦੁੱਖ ਸੁਣਨ ਵਾਲਾ ਗਿਆ, ਮੇਰੇ ਲਈ ਹਾ ਦਾ ਨਾਰਾ ਮਾਰਨ ਵਾਲਾ ਸ਼ਹਿਰ 'ਚ ਗਿਆ।
ਹੂੰ ਹੂੰ
ਅੱਜ ਬਹੁਤ ਦੁੱਖ ਦੀ ਘੜੀ ਹੈ, ਬਹੁਤ ਪਰੇਸ਼ਾਨ ਆ ਅਸੀਂ ਲੋਕ। ਉਹ ਸਨਾਤਨ ਧਰਮ ਨੂੰ ਇੱਕ ਬਹੁਤ ਵੱਡੀ ਢਾਹ ਲੱਗ ਗਈ। ਕੋਈ ਵੀ ਸਨਾਤਨ ਧਰਮ ਦੀ ਕੋਈ ਬੇਅਦਬੀ ਹੁੰਦੀ ਸੀ, ਕੋਈ ਗੱਲ ਹੁੰਦੀ ਸੀ, ਸਭ ਨੂੰ ਪਹਿਲੀ ਪੰਕਤੀ ਮੂਹਰੇ ਬੈਠ ਕੇ ਕਹਿੰਦੇ ਪਹਿਲਾਂ ਮੈਂ ਬੈਠੂਗਾ, ਉਸ ਤੋਂ ਬਾਅਦ ਤੁਸੀਂ ਬੈਠਿਓ। ਅੱਜ ਸ਼ਹਿਰ ਦੇ ਅੰਦਰ ਇਸ ਤਰ੍ਹਾਂ ਦੀ ਗੱਲ ਕਰਨ ਵਾਲਾ ਕੋਈ ਸੰਤ ਮਹਾਪੁਰਸ਼ ਨਹੀਂ ਹੈਗਾ। ਇਹ ਸਨਾਤਨ ਧਰਮ ਨੂੰ ਇੱਕ ਬਹੁਤ ਵੱਡੀ ਖਸ਼ਤੀ ਹੈ।
ਲੱਗਦਾ ਕਿਤੇ ਨਾ ਕਿਤੇ ਸਨਾਟਾ ਛਾ ਗਿਆ ਹੋਵੇ ਚਾਰੋਂ ਪਾਸੇ।
ਰਾਤ ਦਾ ਹੀ ਬੁਰਾ ਹਾਲ ਹੈ, ਕਿਤੇ ਜਾਣ ਨੂੰ, ਕਿਸੇ ਕੰਮ ਕਰਨ ਨੂੰ ਲੋਕ ਏਦਾਂ ਪਰੇਸ਼ਾਨ ਹੈ। ਮੈਂ ਤੁਹਾਨੂੰ ਸ਼ਬਦਾਂ ਨਾਲ ਹੀ ਦੱਸ ਨਹੀਂ ਸਕਦਾ।
ਬਿਲਕੁਲ ਸ਼ਬਦਾਂ ਦੇ ਵਿੱਚ ਨਹੀਂ ਜ਼ਾਹਿਰ ਕਰ ਸਕਦੇ, ਕਿਉਂਕਿ ਮਹੰਤ ਜੀ ਸਾਰਿਆਂ ਨੂੰ ਬਹੁਤ ਆਪਣੇ ਬੱਚਿਆਂ ਵਾਂਗੂ ਪਿਆਰ ਕਰਦੇ ਸੀਗੇ। ਨੀਰਜ ਚੋਪੜਾ ਜੀ ਵੱਲੋਂ ਵੀ ਕਿਹਾ ਗਿਆ ਕਿ ਮੇਰੇ ਤਾਂ ਪਿਤਾ ਸਮਾਨ ਸੀਗੇ, ਮੇਰਾ ਪਿਤਾ ਹੀ, ਮੇਰੇ ਪਿਤਾ ਦਿਨੇਸ਼, ਮਹੰਤ ਦਿਨੇਸ਼ ਜੀ ਨਾਰਾਇਣਪੁਰੀ ਜੀ ਦੇ ਬੇਟੇ ਅੱਜ ਸਮਾਧੀ ਹੋਈ ਆ ਉਹਨਾਂ ਦੀ, ਨਾਰਾਇਣਪੁਰੀ ਜੀ ਦੀ। ਸਰ, ਇਹ ਦੁੱਖ ਸਮਾਚਾਰ ਕਿੱਦਾਂ ਪਤਾ ਲੱਗਿਆ ਸਰ, ਕਿੰਨ ਕਦੋਂ?
ਮੈਂ ਹ- ਮੈਂ ਸਵੇਰ ਦਾ ਹੌਸ ਮੈਂ ਸਵੇਰ ਦਾ ਉਹਨਾਂ ਨਾਲ ਹਸਪੀਟਲ 'ਚ ਹੀ ਸੀਗਾ ਜੀ।
ਜੀ ਜੀ
ਬਸ ਸਮਝ ਹੀ ਨਹੀਂ ਆਈ ਜੀ, ਹੱਥੋਂ ਹੀ ਨਿਕਲ ਗਈ ਜੀ ਪਰਮਾ।
ਬਿਲਕੁਲ ਤਸਵੀਰਾਂ ਦੇ ਵਿੱਚ ਦੇਖਿਆ ਕਿ ਕਿਸ ਤਰ੍ਹਾਂ ਅ, ਭਾਵੁਕ ਨਜ਼ਰ ਆ ਰਹੇ ਨੇ ਤੇ ਅੱਜ ਸ਼੍ਰੀ ਮਹੰਤ ਨਾਰਾਇਣਪੁਰੀ ਜੀ ਦੀ ਅੱਜ ਸਮਾਧੀ ਜਿਹੜੀ ਕਿ ਅੱਜ ਸ਼ੰਗਲਾ ਸ਼ਿਵਾਲੇ ਦੇ ਵਿੱਚ ਹੋਈ। ਮੌਜੂਦ ਹਾਂ ਜਿੱਥੇ ਕਿ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮਹੰਤ ਜੀ ਅੱਜ ਸ- ਅੰਤਰ ਧਿਆਨ ਹੋ ਗਏ, ਸ਼੍ਰੀ ਚਰਨਾਂ ਦੇ ਵਿੱਚ ਜਾ ਵਿਰਾਜੇ। ਬਹੁਤ ਹੀ ਦੁਖਦ ਘੜੀ ਹੈ, ਕਿਉਂਕਿ ਹਿੰਦੂ ਅ, ਧਰਮ ਦੇ ਵਿੱਚ ਐਂ ਲੱਗਦਾ ਜਿਵੇਂ ਕਿ ਇੱਕ ਸਨਾਟਾ ਛਾ ਗਿਆ ਹੋਵੇ ਤੇ ਬਹੁਤ ਹੀ ਇਹ ਪਲ ਜਿਹੜਾ ਇਹ ਪਲ ਬਹੁਤ ਹੀ ਦੁਖਦਾਇਕ ਪਲ ਹੈ, ਕਿਉਂਕਿ ਹਿੰਦੂ ਸਮਾਜ ਦੇ ਵਿੱਚ ਇਹੋ ਜਿਹੇ ਮਹੰਤ ਸ਼੍ਰੀ ਨਾਰਾਇਣ ਜੀ ਦਾ ਚੱਲ ਜਾਣਾ ਇੱਕ ਹਿੰਦੂ ਸਮਾਜ ਅਤੇ ਹਿੰਦੂ ਜਿਹੜੇ ਲੋਕ ਨੇ ਉਹਨਾਂ ਨੂੰ ਬਹੁਤ ਵੱਡਾ ਘਾਟਾ ਤੇ ਬਹੁਤ ਸਨਾਟਾ ਛਾਣਾ। ਜੁੜੇ ਹੋ Ludhiana Live ਦੇ ਨਾਲ, ਯੋਮ ਰਿਪੋਰਟ। ਧੰਨਵਾਦ।